ਅਸੀਂ ਸਰਚ ਆਪਰੇਸ਼ਨ ਚਲਾਇਆ ਸੀ ਜਿਦੇ ਵਿੱਚ ਅਸੀਂ ਜਿਹੜੇ ਨਟੋਰੀਅਸ ਡਰੱਗ ਪੈਡਲਰ ਸੀਗੇ ਉਹ ਗ੍ਰਫਤਾਰ ਕੀਤੇ ਆ ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ 15 ਗ੍ਰਾਮ ਹੈਰਵਨ ਤੇ ਡਰੱਗ ਮਣੀ ਬਰਾਮਦ ਹੋਈ ਆ ਤੇ ਜਿੱਥੋਂ ਉਹ ਲੈ ਕੇ ਆਉਂਦੇ ਸੀ ਅਸੀਂ ਉਹਨੂੰ ਵੀ ਗ੍ਰਫਤਾਰ ਕਰ ਲਿਆ ਵਾ ਜਿਹੜਾ ਮੇਨ ਡਰੱਗ ਪੈਡਲਰ ਸੀਗਾ ਉਹਦੇ ਵਿੱਚ ਬਰਿੰਦਰ ਸਿੰਘ ਵਿੱਕੀ ਸੀ ਭੰਗਵਾ ਦਾ ਤੇ ਇੱਕ ਬਲਵਿੰਦਰ ਸਿੰਘ ਜਿਹੜਾ ਬਾ ਧੀਰੇਕੋਟ ਦਾ ਸੀਗਾ ਜਿੱਥੋਂ ਲੈ ਕੇ ਆਉਂਦਾ ਉਹ ਵੀ ਗ੍ਰਫਤਾਰ ਕਰ ਲਿਆ ਵਾ ਇੱਕ ਗੁਰਿੰਦਰਪਾਲ ਸਿੰਘ ਭੋਲੂ ਵਾਸੀ ਜਾਣੀਆਂ ਇਹ ਵੀ ਡਰੱਗ ਡੈਲਰ ਸੀਗਾ ਇਹ ਵੀ ਗ੍ਰਿਫਤਾਰ ਕੀਤਾ ਵਾ ਜਿਹਦੇ ਕਮੇਟੇ ਚੋਂ ਹੀ ਹਰਵਨ ਬਰਾਮਦ ਕੀਤੀ ਆ ਜਿਸ ਤੋਂ ਇਲਾਵਾ ਇੱਕ ਨਟੋਰੀਅਸ ਕਿਸਮ ਦਾ ਜਿਹੜਾ ਗੁੰਡਾ ਟਾਈਪ ਸੀਗਾ ਤੇ ਵੱਖ-ਵੱਖ ਕ੍ਰਿਮੀਨਲ ਵਿਅਕਤੀਆਂ ਦੇ ਨਾਲ ਰਲ ਕੇ ਤੇ ਪੈਸੇ ਲੈ ਕੇ ਤੇ ਫੂਡ ਪੁਆਇੰਟਾਂ ਦੇ ਉੱਤੇ ਹਮਲਾ ਕਰਦਾ ਸੀਗਾ ਇਹਨੇ ਹੰਗਰੀ ਪੁਆਇੰਟ ਮਜੀਠੇ ਵੀ ਹਮਲਾ ਕਰਕੇ ਤੇ ਬਹੁਤ ਵੱਟ ਟੱਕ ਕੀਤੀ ਸੀ ਤੇ ਉਦੋਂ ਦਾ ਪਘੋੜਾ ਚੱਲਿਆ ਆ ਰਿਹਾ ਸੀ 1.5 ਸਾਲ ਤੋਂ ਉਹ ਗ੍ਰਿਫਤਾਰ ਕੀਤਾ ਵਾ ਝੰਡਿਆਲੇ ਹੰਗਰੀ ਪੁਆਇੰਟ ਤੇ ਵੀ ਇਹਨੇ ਹਮਲਾ ਕੀਤਾ ਸੀ ਵੱਟ ਟੱਕ ਕੀਤੀ ਸੀ ਉਹ ਵੀ ਕੇਸ ਦੇ ਵਿੱਚ ਦੀ ਗ੍ਰਿਫਤਾਰੀ ਬਾਕੀ ਸੀ ਤੇ ਕੱਲ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਵਾ ਜਿਹਦੀ ਦੋ ਕੇਸਾਂ ਦੇ ਵਿੱਚ ਗ੍ਰਿਫਤਾਰੀ ਪਾਈ ਗਈ ਆ ਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਆਪਰੇਸ਼ਨ ਕਰਾਣ ਸਾਨੂੰ ਨਸ਼ਾ ਕਰਨ ਵਾਲੇ ਮਰੀਜ਼ ਮਿਲੇ ਸੀਗੇ ਉਹ ਚਾਰ ਮਰੀਜ਼ ਜਿਹੜੇ ਆ ਅਸੀਂ ਰਪਟ ਦਰਜ ਕਰਕੇ ਰੋਜ਼ ਨਾਲ ਦੇ ਵਿੱਚ ਰਜਿਸਟਰ ਦੇ ਵਿੱਚ ਰਜਿਸਟ੍ਰੇਸ਼ਨ ਕਰਕੇ ਤੇ ਜਿਹੜਾ ਸੁਆਮੀ ਵਿਵੇਕਾਨੰਦ ਹਸਪੀਟਲ ਆ ਸਰਕਾਰੀ ਉੱਥੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਐਡਮਿਟ ਕਰਵਾਇਆ ਵਾ ਕਿੰਨੇ ਇੰਟਰਵਿਊ ਕਰਨੇ ਅਗੇ ਬਿਲਕੁਲ ਜੀ ਜਿਹੜਾ ਵਰਿੰਦਰ ਸਿੰਘ ਵਿੱਕੀ ਅਤੇ ਨੌ ਮਕਦਮੇ ਆ ਜਿਹੜਾ ਪਲਵਿੰਦਰ ਸਿੰਘ ਇਹਦੇ ਤੇ ਚਾਰ ਮਕਦਮੇ ਆ ਜਿਹੜਾ ਗੁਰਿੰਦਰਪਾਲ ਸਿੰਘ ਆ ਇਹਦੇ ਤੇ ਸੱਤ ਮਕਦਮੇ ਆ ਤੇ ਜਿਹੜਾ ਹੈਗਾ ਵਾ ਸੰਨੀ ਸੂਜੀ ਵਾਸੀ ਭਗਵਾ ਇਹਦੇ ਤੇ ਵੀ ਚਾਰ ਮੁਕੰਮਲੇ ਆ ਜੀ ਸਾਰੇ ਮੁਕੰਮਲੇ ਨਸ਼ੇ ਦੇ ਜਿਹੜੇ ਡਗ ਪੈਟਰਨ ਆ ਇਹਨਾਂ ਤੇ ਸਾਰੇ ਨਸ਼ੇ ਦੇ ਆ ਤੇ ਜਿਹੜਾ ਇਹ ਨਟੋਰੀਅਸ ਕੁਲਦੀਪ ਸੂਜੀ ਫੜਿਆ ਵਾ ਇਹਦੇ ਖਿਲਾਫ ਵਾਟ ਟੋਕ ਦੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਆ